ਸਾਹਮਣੇ ਬੈਠਾ ਮਾਧੋ ਦਾਸ ਕਹਿੰਦਾ, ਮਹਾਰਾਜ ਇਹਦਾ ਮਤਲਬ ਤੁਸੀਂ ਮੈਨੂੰ ਵਿਗੜੇ ਨੂੰ ਸੁਧਾਰਨ ਆਏ ਜੇ। ਮਹਾਰਾਜ ਕਹਿੰਦੇ ਵਿਗੜਿਆ ਤੇ ਤੂੰ ਬੜਾ, ਪਰ ਤੈਨੂੰ ਸੁਧਾਰਨ ਦੀ ਕੋਸ਼ਿਸ਼ ਕੋਈ ਨਹੀਂ ਕੀਤੀ, ਤੂੰ ਸ਼ਿਕਾਰੀ ਜੰਮਿਆ, ਤੂੰ ਸਾਧੂ ਬਣ ਕੇ ਵੀ ਸ਼ਿਕਾਰੀ ਬਣ ਗਿਓ, ਤੇ ਤੂੰ ਸ਼ਿਕਾਰੀ ਕਾਹਦਾ ਵਾ? ਤੂੰ ਆਨਾ ਮੇਰੇ ਕੋਲ ਰਿੱਧੀਆਂ ਸਿੱਧੀਆਂ, ਤੈਨੂੰ ਤੇ ਇਹ ਨਹੀਂ ਪਤਾ ਵੀ ਮੇਰੇ ਮੰਜੇ ਤੇ ਕੌਣ ਆ ਕੇ ਬੈਠਾ, ਤੂੰ ਸਿੱਧੀਆਂ ਕਾਹਦੀਆਂ ਚੁੱਕੀ ਫਿਰਦਾ? ਇੱਥੇ ਕਈ ਚੁੱਕੀ ਫਿਰਦੇ ਆ। ਇੱਕ ਪਰਸੋਂ ਚੌਥ ਦਾ ਘੇਰਿਆ ਜੇਲ੍ਹ ਦੇ ਵਿੱਚ, ਭਲਾ ਕੌਣ? ਮੈਨੂੰ ਬੁਰਾ ਬਣਾਉਣਾ ਕਹਿ ਦਿਓ, ਪਤਾ ਹੀ ਆ, ਪਤਾ ਨਾ ਪਾਸਟਰ ਦਾ, ਫੂਕਾਂ ਮਾਰਦਾ ਹੁੰਦਾ ਸੀ, ਫੂਕ ਮਾਰ ਕੇ ਕੈਂਸਰ, ਫੂਕ ਮਾਰ ਕੇ ਉਹ ਠੀਕ ਕਰਤਾ, ਤੇ ਫੂਕ ਜੱਜ ਨੂੰ ਮਾਰ ਲੈਂਦਾ ਵੀ ਤਾਂ ਹੀ ਉੱਡ ਜਾ, ਤਾਂ ਹੀ ਫੂਕ ਹੀ ਮਾਰਨੀ ਸਾਰੀ ਜੇਲ੍ਹ ਨੂੰ ਮਾਰ ਦਿੰਦਾ ਵੀ ਤੂੰ ਕਿਤੇ ਹੋਰ ਜਾ ਕੇ ਸ਼ਿਫਟ ਹੋ ਜਾ ਜੇਲੇ। ਦੇਖੋ ਫੂਕਾਂ ਮਾਰਿਆਂ ਬੰਦੇ ਠੀਕ ਹੁੰਦੇ। ਤੇ ਈਸਾਈ ਧਰਮ ਦਾ ਸਭ ਤੋਂ ਵੱਡਾ ਜਿਹੜਾ ਪੋਪ ਆ ਉਹ ਵੀਲ ਚੇਅਰ ਤੇ ਬੈਠਾ, ਉਹਨੇ ਤੇ ਫੂਕ ਮਾਰੀ ਨਹੀਂ ਆਪਣੇ ਆਪ ਨੂੰ। ਹਜ਼ਰਤ ਈਸਾ ਦਾ ਸਤਿਕਾਰ ਆ ਬਹੁਤ ਜ਼ਿਆਦਾ, ਕਿਉਂਕਿ ਪੈਗੰਬਰ ਆ। ਈਸਾਈ ਧਰਮ ਦਾ ਸਤਿਕਾਰ ਆ ਕਿਉਂਕਿ ਕਿਸੇ ਦਾ ਧਰਮ ਆ, ਕਿਸੇ ਦੇ ਧਰਮ ਤੇ ਚੋਟ ਮਾਰਨੀ, ਕਿਸੇ ਧਰਮ ਦੇ ਪੈਗੰਬਰ ਨੂੰ ਮਾੜਾ ਕਹਿਣਾ, ਇਹ ਮੇਰੀ ਡਿਕਸ਼ਨਰੀ 'ਚ ਨਹੀਂ ਹੈਗਾ। ਪਰ ਧਰਮ ਦਾ ਬਾਣਾ ਪਾ ਕੇ ਜਿੰਨਾ ਪਖੰਡ ਕੀਤਾ ਜਾਂਦਾ ਵਾ, ਰਹਿ ਰੱਬ ਦਾ ਨਾਂ, ਕੱਲੇ ਪਾਸਟਰ ਥੋੜਾ ਵਾ। ਇਹ ਤੇ ਸਾਡੇ ਲੰਮੇ ਲੰਮੇ ਚੋਲੇ ਵਾਲੇ ਨਹੀਂ ਸੁਧਰਨ ਡੇ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾ ਕੇ ਗੱਦੀਆਂ ਲਾ ਕੇ ਬੈਠੇ, ਲੋਕਾਂ ਨੂੰ ਕੋਈ ਮਿਸ਼ਰੀ ਕਰ ਕਰ ਦੇਈ ਜਾਂਦਾ, ਕੋਈ ਲਾਚੀਆਂ ਕਰ ਕਰ ਦੇਈ ਜਾਂਦਾ, ਲੋਕੀ ਵੀ ਉੱਥੇ ਹੀ ਜਾ ਜਾ ਉੱਤੋਂ ਦੀ ਡਿੱਗਣ ਡਿਆ ਵੀ ਇੱਥੋਂ ਭਲਾ ਕੀ ਮਿਲ ਜਾਣਾ ਸਾਨੂੰ। ਧਰਮ ਦਾ ਬਾਣਾ ਪਾ ਕੇ ਸਾਡੇ ਆਪਣੇ ਬੜਾ ਪਖੰਡ ਕਰੀ ਜਾਂਦੇ। ਇਹ ਗੱਲ ਕਹਿ ਕੇ ਤੇ ਢਾਡੀ ਸਿੰਘ ਤਿਆਰ ਰੱਖਿਓ, ਰਚਨਾ ਆਪਾਂ ਕਹਿਣ ਲੱਗੇ ਆ। ਧਰਮ ਦਾ ਬਾਣਾ ਪਾ ਕੇ ਲੁੱਟਣਾ ਕਿੰਨਾ ਸੌਖਾ ਵਾ, ਬਚ ਜੋ ਜੇ ਬਚਿਆ ਜਾਂਦਾ, ਜੇ ਤੁਹਾਡਾ ਇੱਕੋ ਹੀ ਪਿਓ ਵਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਇਸ ਤੋਂ ਗਾਂਹ ਸਾਡੇ ਵਾਸਤੇ ਉਜਾੜ ਏ। ਧਰਮ ਦਾ ਬਾਣਾ ਪਾ ਕੇ ਲੁੱਟਣਾ ਪਤਾ ਕਿੰਨਾ ਸੌਖਾ। ਜਦੋਂ ਨਵਾਂ ਨਵਾਂ ਬਾਬਾ ਰਾਮਦੇਵ ਆਇਆ ਸੀ ਨਾ, ਉਦੋਂ ਅਸੀਂ ਸਕੂਲ ਪੜ੍ਹਦੇ ਹੁੰਦੇ ਤੇ ਬੜਾ ਨਵਾਂ ਨਵਾਂ ਬੰਦਾ ਆਇਆ, ਅਸੀਂ ਵੀ ਆਖਣਾ ਇਹ ਪਤਾ ਨਹੀਂ ਕੌਣ ਆ ਗਿਆ। ਤੇ ਉਹਨੇ ਆਉਂਦਿਆਂ ਨਵੇਂ ਨਵੇਂ ਨੇ ਨਾ ਲੋਕਾਂ ਨੂੰ ਆਖਿਆ ਵੀ ਜੇ ਤੇ ਕਰਨੇ ਆ ਵਾਲ ਕਾਲੇ, ਇਹ ਬੁੱਢੇ ਨਹੀਂ ਹੋਣਾ, ਫਿਰ ਨੌਵਾਂ ਤੇ ਨੌ ਘਸਾਓ। ਵੇਖਿਆ ਘਸਾਉਂਦਿਆਂ ਉਹ ਸਕੂਲੇ ਮੈਡਮਾਂ ਵੀ ਐਂ ਕਰੀ ਜਾਂਦੀਆਂ ਹੁੰਦੀਆਂ ਬੈਠੀਆਂ, ਮਾਈਆਂ ਗੁਰਦੁਆਰਿਆਂ 'ਚ ਬੈਠੀਆਂ ਵੀ ਇਦਾਂ ਹੀ ਕਰੀ ਜਾਂਦੀਆਂ ਏ, ਹਸਪਤਾਲਾਂ 'ਚ ਨਰਸਾਂ ਵੀ ਇਦਾਂ ਹੀ ਕਰੀ ਜਾਂਦੀਆਂ। ਬੀਬੀਆਂ ਨੂੰ ਥੋੜ੍ਹਾ ਜ਼ਿਆਦਾ ਹੁੰਦਾ ਵੀ ਚਲੋ ਸ਼ਾਇਦ ਵਾਲ ਕਾਲੇ ਰਹਿਣ। ਪਰ ਜਦੋਂ ਉਹਨੇ ਛੇ ਕੁ ਮਹੀਨੇ ਲੋਕਾਂ ਦੇ ਨੌਵਾਂ ਤੇ ਨੌ ਘਸਾ ਲਏ ਨਾ, ਤੇ ਹੈਗਾ ਹੀ ਬੰਦਾ ਬਿਜ਼ਨਸਮੈਨ, ਉਹਨੂੰ ਪਤਾ ਸੀ ਵੀ ਸਮਾਨ ਵੇਚਣਾ ਕਿੱਦਾਂ, ਮਟੀਰੀਅਲ ਵੇਚਣਾ ਕਿੱਦਾਂ। ਉਹ ਕਹਿੰਦਾ ਵੀ ਇਕੱਲੇ ਨਹੁੰ ਨਹੀਂ ਘਸਾਉਣੇ, ਆ ਇੱਕ ਸ਼ੈਂਪੂ ਵੀ ਨਾਲ ਦੇਣਾ ਤੇ ਇਹ ਵੀ ਖਰੀਦ ਲਓ ਨਾਲ ਹੋਣਾ। ਉਹਦੇ ਰਾਤੋਂ ਰਾਤ ਕਈਆਂ ਨੂੰ ਛੱਡ ਗਿਆ। ਹੋਰ ਸੁਣੋ, ਆ ਤੁਹਾਡੇ ਬਟਾਲੇ ਆ, ਕਰੋੜਾਂ ਦੀ ਖੀਰ ਖਵਾ ਗਿਆ ਸੀ। ਜੋ ਕੈਂਸਰ ਦਾ, ਜੋ ਸ਼ੂਗਰ ਦਾ ਮਰੀਜ਼, ਉਹ ਵੀ ਉਲਟ ਉਲਟ ਕੇ ਆਉਣ ਡਿਆ ਸੀ ਖੀਰ ਖਾਣ ਵਾਸਤੇ। ਸਾਨੂੰ ਪੂੜੀ ਛੋਲਿਆਂ ਦੀ ਖੁਸ਼ਬੂ ਆਉਣੀ ਚਾਹੀਦੀ ਆ, ਭਾਵੇਂ ਰੂੜੀ ਨੂੰ ਮੱਥਾ ਟਿਕਾ ਲਓ, ਅਸੀਂ ਰੂੜੀ ਨੂੰ ਵੀ ਮੱਥਾ ਟੇਕ ਜਾਣਾ।
ਤੇ ਨਾਰੇ ਸਾਡੇ ਕੀ ਆ? ਰਾਜ ਕਰੇਗਾ ਖਾਲਸਾ, ਐਦਾਂ ਤੇ ਨਹੀਂ ਕਰੇਗਾ। ਗੱਲ ਤੇ ਉਹਨਾਂ ਦੀ ਮੈਂ ਕਰ ਰਿਹਾ ਵੀ ਫੂਕਾਂ ਮਾਰ ਮਾਰ ਕੇ ਲੋਕਾਂ ਦੇ ਦੁੱਖ ਦੂਰ ਕਰਦਾ ਸੀ ਤੇ ਆਪਣੀ ਫੂਕ ਜਦੋਂ ਨਿਕਲੀ ਪਤਾ ਵੀ ਨਹੀਂ ਲੱਗਣ ਦਿੱਤਾ ਅਗਲਿਆਂ ਨੇ। ਇਹ ਜਦੋਂ ਫੂਕਾਂ ਨਿਕਲਦੀਆਂ ਨਾ, ਫਿਰ ਵੱਡਿਆਂ ਵੱਡਿਆਂ ਦੀਆਂ ਫੂਕਾਂ ਬੰਦ ਹੋ ਜਾਂਦੀਆਂ ਵਾ। ਮਹਾਰਾਜ ਕਹਿੰਦੇ ਮਾਧੋ ਦਾਸ ਤੈਨੂੰ ਸੁਧਾਰਨ ਆਇਆ। ਤੇ ਮਾਧੋ ਦਾਸ ਕਹਿੰਦਾ ਮਹਾਰਾਜ ਮੈਂ ਤੇਰਾ ਬੰਦਾ। ਮਹਾਰਾਜ ਕਹਿੰਦਾ ਗੱਲੀ ਬਾਤੀ, ਉਹ ਬੰਦਾ ਬਣਨ ਵਾਸਤੇ ਬੰਦਿਆਂ ਵਾਲੇ ਕੰਮ ਕਰ। ਇੱਥੇ ਡਾਕਟਰ ਬਣਨਾ ਸੌਖਾ ਜੇ, ਇੰਜੀਨੀਅਰ ਬਣਨਾ ਸੌਖਾ ਜੇ, SSP ਬਣਨਾ ਸੌਖਾ ਜੇ, ਸਰਪੰਚ ਪੰਚ ਬਣਨਾ ਸੌਖਾ ਜੇ, ਬੰਦਾ ਨਹੀਂ ਜੇ ਸਾਰੀ ਉਮਰ ਬਣਿਆ ਜਾਂਦਾ। ਸਾਡੇ ਬਜ਼ੁਰਗ ਕਹਿ ਦਿੰਦੇ ਤੇ ਨਾ ਕਈ, ਉਹ ਚੁੱਪ ਕਰਕੇ ਬੰਦਾ ਬਣ ਓਏ, ਬੰਦਾ ਬਣਨਾ ਬਹੁਤ ਔਖਾ ਵਾ। ਤੇ ਕਈ ਆ ਸਰੀਰ ਲਈ ਤੁਰੇ ਫਿਰਦੇ ਆ ਤੇ ਕਰਤੂਤਾਂ ਪਸ਼ੂਆਂ ਵਾਲੀਆਂ, ਕਰਤੂਤ ਪਸ਼ੂ ਕੀ ਮਾਨਸ ਜਾਤ। ਮਹਾਰਾਜ ਦੇ ਕੋਲ ਬੈਠਾ ਮਾਧੋ ਦਾਸ ਅੰਮ੍ਰਿਤ ਛਕਦਾ, ਬਾਬਾ ਬੰਦਾ ਸਿੰਘ ਬਹਾਦਰ ਬਣਦਾ। ਮਹਾਰਾਜ ਨੇ ਦਿੱਤਾ ਥਾਪੜਾ, ਕਹਿੰਦੇ ਤੂੰ ਸ਼ਿਕਾਰੀ ਸਾਂ, ਤੈਨੂੰ ਫੇਰ ਸ਼ਿਕਾਰੀ ਬਣਾਇਆ ਈ। ਆ ਚੁੱਕ ਪੰਜ ਤੀਰ, ਆ ਲੈ ਨਗਾਰਾ, ਆ ਲੈ ਪੰਜ ਸਿੱਖ ਤੇ ਪੰਜਾਬ ਦੀ ਧਰਤੀ ਤੇ ਜਾ। ਅੱਗੇ ਤੇ ਤੂੰ ਹਿਰਨੀਆਂ ਦੇ ਤੇ ਭੇਡਾਂ ਦੇ ਸ਼ਿਕਾਰ ਕਰਦਾ ਸਾਂ, ਹੁਣ ਜ਼ਾਲਮਾਂ ਦੇ ਸ਼ਿਕਾਰ ਕਰਨ ਵਾਸਤੇ ਤੈਨੂੰ ਅਸੀਂ ਤਿਆਰ ਬਰ ਤਿਆਰ ਕਰਨ ਲੱਗੇ ਹਾਂ। ਇੱਥੋਂ ਇੱਕ ਚੀਜ਼ ਹੋਰ ਸਮਝ ਲਿਓ, ਗੁਰੂ ਗੋਬਿੰਦ ਸਿੰਘ ਦੇ ਨੈਣਾਂ 'ਚ ਕਿੰਨੀ ਖਿੱਚ ਆ। ਗੁਰੂ ਗੋਬਿੰਦ ਸਿੰਘ ਨੇ ਨਿਗਾਹ ਭਰ ਕੇ ਵੇਖਿਆ ਸੈਦ ਖਾਂ ਜਰਨੈਲ ਨੂੰ ਸੈਦੇ ਸ਼ਾਹ ਫਕੀਰ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਨੇ ਨਿਗਾਹ ਭਰ ਕੇ ਵੇਖਿਆ ਮਾਧੋ ਦਾਸ ਬੈਰਾਗੀ ਨੂੰ ਤਲਵਾਰ ਚਕਾ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਫਕੀਰਾਂ ਨੂੰ ਜਰਨੈਲ ਤੇ ਜਰਨੈਲਾਂ ਨੂੰ ਫਕੀਰ ਗੁਰੂ ਗੋਬਿੰਦ ਸਿੰਘ ਦੀ ਇੱਕੋ ਵੇਖਣੀ ਨੇ ਕਰ ਦਿੱਤਾ, ਇੱਕੋ ਵੇਖਣੀ ਨੇ। ਤੇ ਜੇ ਅਜੇ ਵੀ ਕਹੀਏ ਵੀ ਗੁਰੂ ਗੋਬਿੰਦ ਸਿੰਘ ਕੋਲ ਮਿਲਿਆ ਕੱਖ ਨਹੀਂ, ਇਹਦਾ ਮਤਲਬ ਮਿਲਣਾ ਵੀ ਕੱਖ ਨਹੀਂ ਸਾਨੂੰ। ਮਹਾਰਾਜ ਨੇ ਮਾਧੋ ਦਾਸ ਤੋਂ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ, ਉਹਨੂੰ ਥਾਪੜਾ ਦੇ ਕੇ ਤੋਰਿਆ ਪੰਜਾਬ ਨੂੰ। ਸੂਰਬੀਰ ਬਹਾਦਰ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜਿਵੇਂ ਪੰਜਾਬ ਵੱਲ ਨੂੰ ਆ ਰਿਹਾ ਹੈ ਤੇ ਜੋ ਕੁਝ ਉਹਨੇ ਕਰਨਾ ਹੈ ਢਾਡੀ ਸਿੰਘ ਤੁਹਾਡੇ ਚਰਨਾਂ ਦੇ ਅੰਦਰ ਹੈ।
ਬੰਦਾ ਸਿੰਘ ਸੀ ਪੰਜਾਬ ਵੱਲੇ ਆ ਰਿਹਾ, ਬੰਦਾ ਸਿੰਘ ਸੀ ਪੰਜਾਬ ਵੱਲੇ ਆ ਰਿਹਾ, ਜੋਸ਼ ਵਿੱਚ ਲਲਕਾਰੇ ਮਾਰ, ਉਹਨੇ ਚਿੱਠੀਆਂ ਸਿੰਘਾਂ ਵੱਲ ਭੇਜੀਆਂ। ਉਹਨੇ ਚਿੱਠੀਆਂ ਸਿੰਘਾਂ ਵੱਲ ਭੇਜੀਆਂ, ਜਿਹੜੀਆਂ ਲਿਖੀਆਂ ਸੱਚੀ ਸਰਕਾਰ, ਜਦੋਂ ਮਾਲਵੇ ਦੇ ਸਿੰਘਾਂ ਕੋਲ ਪਹੁੰਚੀਆਂ। ਜਦੋਂ ਮਾਲਵੇ ਦੇ ਸਿੰਘਾਂ ਕੋਲ ਪਹੁੰਚੀਆਂ, ਰੋਹ ਵਿੱਚ ਆ ਗਏ ਸਰਦਾਰ, ਬੰਦਾ ਸਿੰਘ ਸੂਰਮੇ ਨੂੰ ਆ ਮਿਲੇ। ਬੰਦਾ ਸਿੰਘ ਸੂਰਮੇ ਨੂੰ ਆ ਮਿਲੇ, ਬਾਜਾਂ ਵਾਲੇ ਦੇ ਅਜੀਤ ਤੇ ਜੁਝਾਰ, ਹੱਲਾ ਬੋਲ ਕੇ ਸਮਾਣੇ ਉੱਤੇ ਟੁੱਟ ਪਏ। ਹੱਲਾ ਬੋਲ ਕੇ ਸਮਾਣੇ ਉੱਤੇ ਟੁੱਟ ਪਏ, ਆ ਹੋਣੀ ਅੱਜ ਨਾ ਟਲੇ।
ਹੱਲਾ ਬੋਲ ਕੇ ਸਮਾਣੇ ਉੱਤੇ ਟੁੱਟ ਪਏ, ਲਾਹੇ ਵੈਰੀਆਂ ਦੇ ਜੰਗ ਚ ਸਥਾਰ। ਸ਼ਾਹਬਾਦ ਤੇ ਕੁੜਾਮ ਸਿੰਘਾਂ ਸੋਧਿਆ। ਸ਼ਾਹਬਾਦ ਦੇ ਕੁੜਾਮ ਸਿੰਘਾਂ ਸੋਧਿਆ, ਦਿੱਤਾ ਮੁਸਤਫਾ ਬਹਾਦੀ ਉਜਾੜ, ਵਿੱਚ ਹੀ ਕਪੂਰੀ ਤਾਈਂ ਘੇਰਿਆ। ਪਲਾਂ ਵਿੱਚ ਹੀ ਕਪੂਰੀ ਤਾਈਂ ਘੇਰਿਆ, ਫੇਰੀ ਵੈਰੀਆਂ ਦੇ ਖੂਬ ਤਲਵਾਰ। ਬੁੱਧੂ ਸ਼ਾਹ ਸੀ ਸ਼ਹੀਦ ਕੀਤਾ ਜਿਸ ਨੇ। ਬੁੱਧੂ ਸ਼ਾਹ ਸੀ ਸ਼ਹੀਦ ਕੀਤਾ ਜਿਸ ਨੇ, ਜਾ ਕੇ ਸੋਧਿਆ ਸਿੰਘਾਂ ਨੇ ਫੌਜਦਾਰ, ਫੇਰ ਮਾਰਿਆ ਬਨੂੜ ਬੰਦਾ ਸਿੰਘ ਨੇ।
ਫੇਰ ਮਾਰਿਆ ਬੰਦੂੜ ਬੰਦਾ ਸਿੰਘ ਨੇ, ਆਣ ਮਿਲੇ ਮਾਝੇ ਵਾਲੇ ਸਰਦਾਰ। ਸੱਤ ਸ਼ਹਿਰ ਸੀ ਉਜਾੜਿਆ ਮੌਜੀਆ। ਛੱਤ ਸ਼ਹਿਰ ਸੀ ਉਜਾੜਿਆ ਮੌਜੀਆ, ਹੋਈ ਦਸਵੇਂ ਗੁਰਾਂ ਦੀ ਜੈ ਜੈਕਾਰ। ਸੱਤ ਸ਼ਹਿਰ ਸੀ ਉਜਾੜਿਆ ਮੌਜੀਆ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।